ਜੋ ਮੈਂ ਅੱਜ ਗੱਲ ਕਰਨ ਜਾ ਰਿਹਾ, ਬੜੇ ਧਿਆਨ ਨਾਲ ਸੁਣਨ ਵਾਲੀ ਹੈ ਗੱਲ। ਮੁੱਦਾ ਜੁੜਿਆ ਹੈ ਸਿੱਖ ਕੌਮ ਦੇ ਨਾਲ। ਬਹੁਤ ਹੀ ਜਿਹੜਾ ਵਿਚਾਰਨ ਵਾਲੀ ਗੱਲ ਆ, ਸੋਚਣ ਵਾਲੀ ਗੱਲ ਆ। ਬੜਾ ਇਹਦੇ ਉੱਤੇ ਜਿਹੜਾ ਇੱਕ ਇਹਨੂੰ ਮਜ਼ਾਕੀਏ ਜਾਂ ਇਹਨੂੰ ਛੋਟੇ ਦੇ ਲਿਹਾਜ਼ੇ ਵਿੱਚ ਨਾ ਲਿਓ ਇਸ ਗੱਲ ਨੂੰ, ਜਿਹੜੀਆਂ ਮੈਂ ਗੱਲਾਂ ਅੱਜ ਤੁਹਾਨੂੰ ਸੁਣਾਉਂਗਾ। ਮੁੱਦਾ ਜੁੜਿਆ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨਾਲ, ਜੋ ਖਡੂਰ ਸਾਹਿਬ ਤੋਂ ਐਮਪੀ ਨੇ ਤੇ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਸ ਬਾਬਤ ਗੱਲਬਾਤ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਬੇਸ਼ੱਕ ਉਹਦੇ ਸਾਥੀ ਨੇ ਜਿਹੜੇ ਨੌ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹ ਪੰਜਾਬ ਲਿਆਂਦੇ ਗਏ ਨੇ। ਪਰ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਬੇਸ਼ੱਕ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਆ ਕਿ ਪੁਲਿਸ ਡਿਬਰੂਗੜ੍ਹ ਲੈਣ ਗਈ ਆ। ਦੂਸਰੇ ਪਾਸੇ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਅੰਮ੍ਰਿਤਪਾਲ ਸਿੰਘ ਤੇ ਇੱਕ ਸਾਲ ਦਾ ਹੋਰ ਐਨ ਐਸ ਏ ਦਾ ਜਿਹੜਾ ਵਾਧਾ ਉਹ ਕਰ ਦਿੱਤਾ ਗਾ ਤੇ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇਗਾ। ਇਹ ਵੀ ਵੱਡੀ ਖਬਰ ਆ। ਹੁਣ ਤੁਹਾਨੂੰ ਮੈਂ ਜ਼ਿਕਰਯੋਗ ਗੱਲਾਂ ਦੱਸਦਾ ਗਾ। ਮੈਂ ਤੁਹਾਨੂੰ ਦੁਬਾਰੇ ਫੇਰ ਕਹਿਣਾ ਗਾ, ਵੀਡੀਓ ਬੇਸ਼ੱਕ ਸ਼ੇਅਰ ਨਾ ਕਰਿਓ। ਜੇ ਜ਼ਮੀਰ ਮੰਨਦਾ ਹੋਇਆ, ਗੱਲਾਂ ਸੱਚੀਆਂ ਹੋਈਆਂ ਤਾਂ ਲਾਇਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਜੇ ਨਹੀਂ ਲੱਗਿਆ ਤਾਂ ਕੁਝ ਵੀ ਨਾ ਕਰੋ। ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੁਬਈ ਦੇ ਵਿੱਚੋਂ ਜਿਸ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ, ਬੜੇ ਲੋਕਾਂ ਨੇ ਕਿਹਾ ਜੀ ਘੋਨਾ ਮੋਨਾ ਜੀ, ਇਹ ਇਹ ਪੰਥ ਦੀ ਗੱਲ ਨਹੀਂ ਕਰ ਸਕਦਾ। ਫਿਰ ਕਹਿੰਦੇ ਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕਰ ਦਿੱਤਾ ਕਿ ਮੈਂ ਭਾਈ ਅੰਮ੍ਰਿਤ ਛਕੂੰਗਾ ਤੇ ਨਾਲ ਛਕਾਊਂਗਾ, ਤਾਂ ਕਹਿੰਦੇ ਜੀ ਇਹ ਵੱਡਾ ਬਾਬਾ ਬਣੂਗਾ। ਦੇਖਿਆ ਤੁਸੀਂ ਕਾਮਰੇਡਾਂ ਦੀ ਚੀਕਾਂ ਪੈਂਦੀਆਂ ਅੱਜ ਵੀ ਪੈ ਰਹੀਆਂ ਨੇ। ਜੋ ਹਨੇਰੀ ਜੋ ਕੁਝ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹ ਤੁਹਾਨੂੰ ਤੁਸੀਂ ਸਾਰਾ ਜਾਣੂ ਆ। ਤੇ ਜਦੋਂ ਜਿਸ ਦਿਨ ਦਾ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਗਿਆ, ਉਸ ਦਿਨ ਤੋਂ ਉਹਦੇ ਇੰਨੇ ਦੁਸ਼ਮਣ ਬਣ ਗਏ ਕਿ ਗਿਣ ਕੇ ਨਹੀਂ ਦੱਸ ਸਕਦਾ ਮੈਂ। ਦੇਖੋ, ਸਰਕਾਰਾਂ ਤਾਂ ਇਹ ਗੱਲ ਚਾਹੁੰਦੀਆਂ ਨੇ ਕਿ ਸਿੱਖਾਂ ਨੂੰ ਦਬਾਇਆ ਜਾਵੇ, ਸਿੱਖ ਕਦੇ ਐਮਪੀ ਨਾ ਬਣਨ, ਸਿੱਖਾਂ ਕਦੇ ਮੁੱਖ ਮੰਤਰੀ ਨਾ ਬਣੇ, ਸਿੱਖ ਕਦੇ ਐਮਐਲਏ ਨਾ ਬਣੇ। ਉਹ ਸਿੱਖ ਐਮਐਲਏ ਐਮਪੀ ਬਣੇ ਜਿਨ੍ਹਾਂ ਦੀ ਜ਼ਮੀਰ ਮਰੀ ਹੋਵੇ। ਉਹ ਬਣਦੇ ਵੀ ਆ ਰਹੇ ਆ ਤੇ ਬਣਦੇ ਰਹਿਣਗੇ ਤੇ ਬਣਦੇ ਰਹੇ ਨੇ।
ਪਰ ਜਿਹੜਾ ਕਿ ਸਿੱਧੀ ਲਕੀਰ ਖਿੱਚ ਦੇਵੇ, ਦਿੱਲੀ ਨੂੰ ਵੰਗਾਰ ਦੇਵੇ ਕਿ ਸਾਡਾ ਭਾਈ ਰਸਤਾ ਉਹ ਨਹੀਂ, ਸਾਡਾ ਰਸਤਾ ਇੱਧਰ ਆ, ਸਾਡਾ ਰਸਤਾ ਦਿੱਲੀ ਵੱਲ ਨਹੀਂ, ਸਾਡਾ ਰਸਤਾ ਅਨੰਦਪੁਰ ਸਾਹਿਬ ਵੱਲ ਆ। ਜਦੋਂ ਇਹ ਬੰਦਾ ਲਕੀਰ ਖਿੱਚ ਕੇ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸੋਚ ਨੂੰ, ਉਹਨਾਂ ਦੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਅੱਗੇ ਲਿਜਾਉਣ ਦੀ ਗੱਲ ਕਰੇ, ਵੱਧ ਅਧਿਕਾਰਾਂ ਦੀ ਗੱਲ ਕਰੇ, ਇੱਥੇ ਹਰ ਇੱਕ ਹਿੰਦੂ, ਸਿੱਖ, ਮੁਸਲਮਾਨ ਸਾਰੇ ਧਰਮਾਂ ਦਾ ਸਤਿਕਾਰ ਕਰੇ, ਸਾਰੇ ਧਰਮਾਂ ਦਾ ਜਿਹੜਾ ਕਿ ਸਤਿਕਾਰ ਬਣਦਾ ਹਰ ਇੱਕ ਨੌਜਵਾਨ ਦਾ, ਹਰ ਇੱਕ ਸਾਡੀ ਮਾਂ ਭੈਣ ਦਾ, ਕਿ ਅਸੀਂ ਧਰਮ ਕੋਈ ਨਹੀਂ ਮਾੜਾ, ਧਰਮ ਸਾਰੇ ਚੰਗੇ ਨੇ, ਸਾਰੇ ਆਪਣੇ ਆਪਣੇ ਧਰਮਾਂ ਦੇ ਵਿੱਚ ਪੱਕੇ ਹੋ। ਪਰ ਧਰਮਾਂ ਦੇ ਵਿੱਚ ਅਧਰਮੀ ਬੰਦੇ ਕੁਝ ਵੜ ਚੁੱਕੇ ਨੇ, ਜਿਹੜੇ ਕਿ ਉਹ ਸਿੱਖਾਂ ਦੇ ਵਿੱਚ ਵੀ ਆ, ਹਿੰਦੂਆਂ ਦੇ ਵਿੱਚ ਵੀ ਆ, ਮੁਸਲਮਾਨਾਂ ਵਿੱਚ ਵੀ ਆ, ਹੋਰ ਧਰਮਾਂ ਦੇ ਵਿੱਚ ਵੀ ਆ। ਹੁਣ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਅੱਗ ਵਾਂਗ ਕਿਉਂ ਚੁੱਭਦਾ, ਇਹਨਾਂ ਦੇ ਚਲੂਣੇ ਕਿਉਂ ਲੜਦੇ ਨੇ ਅੰਮ੍ਰਿਤਪਾਲ ਸਿੰਘ ਦਾ ਜਦੋਂ ਨਾਂ ਲੈਂਦੇ ਆ? ਹੁਣ ਕੱਲ੍ਹ ਇੱਕ ਨੇ ਕਮੈਂਟ ਕੀਤਾ ਪਿਆ ਸੀ, ਕਹਿੰਦੇ ਭਿੰਡਰਾਂ ਵਾਲੇ ਨੇ ਬੰਦੇ ਮਰਵਾ ਦਿੱਤੇ ਕਿ ਤੁਸੀਂ ਅੰਮ੍ਰਿਤਪਾਲ ਦੀ ਗੱਲ ਨਾ ਕਰੋ। ਉਹ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਜਿਹੜੇ ਕਦੇ ਘਰੋਂ ਬਾਹਰ ਨਹੀਂ ਨਿਕਲੇ, ਜਿਨ੍ਹਾਂ ਨੇ ਕਦੇ ਹਿਸਟਰੀ ਨਹੀਂ ਪੜ੍ਹੀ, ਜਿਨ੍ਹਾਂ ਨੇ ਕਦੇ ਕੋਈ ਇਤਿਹਾਸ ਨਹੀਂ ਪੜ੍ਹਿਆ, ਉਹ ਬੰਦੇ ਨੇ ਕਾਮਰੇਡ ਸੋਚ ਦੇ, ਘਟੀਆ ਸੋਚ ਦੇ ਬੰਦੇ ਨੇ। ਹੁਣ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਖਬਰ ਇਹ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਊਗਾ। ਬੇਸ਼ੱਕ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਖਬਰ ਅਸੀਂ ਫਲੈਸ਼ ਕੀਤੀ, ਅਸੀਂ ਚਲਾਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਲੈਣ ਪੁੱਜੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਪਰ ਹੁਣੇ ਹੁਣੇ ਜਿਹੜੀ ਤਾਜ਼ਾ ਅਪਡੇਟ ਇਹ ਆਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਇੱਕ ਸਾਲ ਦਾ ਹੋਰ ਐਨ ਐਸ ਏ ਦਾ ਵਾਧਾ ਕਰ ਦਿੱਤਾ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਜਾਊਗਾ। ਦੂਸਰੀ ਗੱਲ, ਉਸੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੱਗੂ ਭਲਵਾਨਪੁਰੀਆ ਭਗਵਾਨਪੁਰੀਆ ਜੋ ਇੱਕ ਵੱਡਾ ਗੈਂਗਸਟਰ ਆ, ਉਹਨੂੰ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਫ਼ਤਾ ਦੋ ਹਫ਼ਤੇ ਪਹਿਲਾਂ ਜਿਹੜਾ ਭੇਜ ਦਿੱਤਾ ਗਿਆ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚੋਂ। ਹੁਣ ਕਈ ਖਦਸ਼ੇ ਜ਼ਾਹਰ ਹੁੰਦੇ ਨੇ, ਸੂਤਰਾਂ ਦੇ ਜੇਕਰ ਮੰਨੀਏ, ਉਹ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੀਆਂ ਨੇ ਇਹ ਸਰਕਾਰਾਂ, ਏਜੰਸੀਆਂ, ਇੰਟੈਲੀਜੈਂਸੀਆਂ। ਜੇਕਰ ਇਹ ਸਰਕਾਰਾਂ, ਇਹ ਇੰਟੈਲੀਜੈਂਸੀਆਂ ਬਾਹਰ ਬੈਠੇ ਭਾਈ ਹਰਦੀਪ ਸਿੰਘ ਨਿੱਝਰ, ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਪੰਜਵੜ ਅਤੇ ਹੋਰ ਅਨੇਕਾਂ ਸਿੰਘਾਂ ਨੂੰ ਮਰਵਾ ਸਕਦੇ ਆ, ਤੇ ਕਹਿੰਦੇ ਖਤਰਾ ਇਹ ਵੀ ਮੰਡਰਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕਦੇ ਨੁਕਸਾਨ ਨਾ ਕਰ ਦੇਣ।
ਕਿਉਂਕਿ ਜਿਸ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਪਾਰਟੀ ਬਣਾਈ ਆ, ਉਹਦੀ ਜਥੇਬੰਦੀ ਨੇ ਬਣਾਈ ਆ, ਤੇ ਜਿਸ ਦਿਨ ਦਾ ਤਖਤ ਸ੍ਰੀ ਦਮਦਮਾ ਸਾਹਿਬ ਵਿਸਾਖੀ ਵੇਲੇ ਇਕੱਠ ਵੇਖਿਆ, ਉਹਨੂੰ ਵੇਖ ਕੇ ਸੈਂਟਰ ਸਰਕਾਰ ਤੱਕ ਚੂਲਾਂ ਹੱਲ ਗਈਆਂ, ਪੰਜਾਬ ਸਰਕਾਰ ਦੀਆਂ ਤਾਂ ਹੱਲਣੀ ਹੱਲਣੀਆਂ ਨੇ। ਤਾਂ ਦੂਸਰੇ ਪਾਸੇ ਵਿਰੋਧੀਆਂ ਨੇ ਜਿਹੜਾ ਰਿੰਗਣਾ ਸ਼ੁਰੂ ਕਰ ਦਿੱਤਾ, ਹੁਣ ਵਿਰੋਧੀਆਂ ਨੂੰ ਨੀਂਦ ਨਹੀਂ ਆਉਂਦੀ, ਸਾਰਾ ਦਿਨ ਅੰਮ੍ਰਿਤਪਾਲ ਅੰਮ੍ਰਿਤਪਾਲ ਅੰਮ੍ਰਿਤਪਾਲ। ਮੈਂ ਉਹਨਾਂ ਲੋਕਾਂ ਨੂੰ ਕਹਿਣਾ, ਜਿੰਨਾ ਤੁਸੀਂ ਅੰਮ੍ਰਿਤਪਾਲ ਦਾ ਨਾਂ ਲੈਂਦੇ ਹੋ, ਇੰਨੇ ਟਾਈਮ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰੋ, ਬਹੁਤ ਠੀਕ ਆ। ਪਰ ਕਿਉਂ ਕਰਨ ਉਹ? ਕਿਉਂਕਿ ਉਹਨਾਂ ਨੂੰ ਹੱਡ ਦਿੱਤਾ ਹੋਇਆਗਾ ਸਰਕਾਰਾਂ ਨੇ, ਹੱਡੀਆਂ ਦਿੱਤੀਆਂ, ਕਿਸੇ ਨੂੰ ਹੱਡ ਦਿੱਤਾ, ਉਹ ਚੂਸੀ ਜਾਂਦੇ ਆ, ਉਹ ਖਾਈ ਜਾਂਦੇ ਆ। ਜਿਸ ਦਿਨ ਹੱਡ ਮੁੱਕ ਗਿਆ, ਸ਼ਾਇਦ ਉਸ ਦਿਨ ਉਹਨਾਂ ਦੀ ਜੀਭ ਜਿਹੜੀ ਲਗਾਮ ਆ ਉਹ ਬੰਦ ਹੋ ਜਾਵੇ। ਦੂਸਰੇ ਪਾਸੇ ਇਹੀ ਜਿਹੜਾ ਖਤਰਾ ਗਾ ਮੰਡਰਾ ਰਿਹਾ ਗਾ, ਜੋ ਖਡੂਰ ਸਾਹਿਬ ਤੋਂ ਐਮਪੀ ਨੇ ਭਾਈ ਸਰਬਜੀਤ ਸਿੰਘ ਖਾਲਸਾ ਪੁੱਤਰ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਬਦਲਾ ਲਿੱਤਾ ਸੀ, ਉਹਨਾਂ ਉੱਪਰ ਵੀ ਜਿਹੜਾ ਏਜੰਸੀਆਂ ਅੱਖ ਰੱਖ ਰਹੀਆਂ ਨੇ, ਉਹਨਾਂ ਨੂੰ ਵੀ ਜਿਹੜਾ ਪਰਚਾ ਪਾਉਣ ਤੇ ਧਕੇਲ ਜੇਲ੍ਹਾਂ ਵਿੱਚ ਬੰਦ ਕਰਨ ਦੀ ਤਿਆਰੀ ਆ। ਕਿਉਂ ਤਿਆਰੀ ਆ? ਕਿਉਂਕਿ ਉਹਨਾਂ ਨੇ ਐਲਾਨ ਕੀਤਾ ਹੋਇਆ ਸਟੇਜ ਤੋਂ ਕਿ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਖਾਲਸਾ ਹੋਣਗੇ ਦੋ ਹਜ਼ਾਰ ਸਤਾਈ ਦੇ ਵਿੱਚ। ਸਰਕਾਰਾਂ ਡਰੀਆਂ ਨੇ, ਵਿਰੋਧੀ ਡਰੇ ਨੇ, ਉੱਥੇ ਟੁੱਕੜ ਬੋਚ ਦੀਆਂ ਚੀਕਾਂ ਪੈ ਰਹੀਆਂ ਨੇ, ਭੇਡਾਂ ਦੀਆਂ ਪੈ ਰਹੀਆਂ ਨੇ, ਖੱਚਾਂ ਦੀਆਂ ਪੈ ਰਹੀਆਂ ਨੇ, ਜਾਣੀ ਕਿ ਤਰ੍ਹਾਂ ਤਰ੍ਹਾਂ ਦੇ ਟੱਟੂ ਨੇ ਜਿਹੜੇ, ਕੋਈ ਉਧਰ ਨੂੰ ਮੂੰਹ ਆ, ਕਿਸੇ ਦਾ ਉਧਰ ਨੂੰ ਮੂੰਹ ਆ। ਕਈ ਇਸ ਤਰ੍ਹਾਂ ਬੋਲਦੇ ਆ ਜਿਸ ਤਰ੍ਹਾਂ ਹੁਣ ਮੈਂ ਸ਼ਬਦ ਇੱਥੇ ਨਹੀਂ ਵਰਤ ਸਕਦਾ, ਚਲੋ ਉਹ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਕਿਵੇਂ ਕਿਸ ਤਰ੍ਹਾਂ ਬੋਲਦੇ ਆ। ਹੁਣ ਜਿਨ੍ਹਾਂ ਤੋਂ ਬੁਲਾਇਆ ਜਾ ਰਿਹਾ, ਜਿਹੜੇ ਸ਼ਹੀਦ ਪਰਿਵਾਰ ਹੋਏ ਨੇ, ਉਹਨਾਂ ਨੂੰ ਪਰਿਵਾਰਾਂ ਨੂੰ ਖਰੀਦ ਕੇ ਬੁਲਾਇਆ ਜਾ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ। ਕਿਤੇ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਹੁੰਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਦਿਓ, ਜੇਕਰ ਸੂਰੀ ਦਾ ਕਤਲ ਹੁੰਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਲੈ ਦਿਓ, ਜੇ ਅਵਤਾਰ ਸਿੰਘ ਖੰਡੇ ਦਾ ਕਤਲ ਹੁੰਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਲਿਓ। ਜੇਕਰ ਕਿਸੇ ਨੇ ਬੁੱਤ ਤੋੜ ਦਿੱਤਾ ਡਾਕਟਰ ਭੀਮ ਰਾਓ ਡਾਕਟਰ ਸਾਹਿਬ ਦਾ, ਤੇ ਕਹਿੰਦੇ ਜੀ ਅੰਮ੍ਰਿਤਪਾਲ ਸਿੰਘ ਨੇ ਸਪੀਚ ਦਿੱਤੀ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਉਹ ਲੋਕੋ, ਤੁਹਾਡੀਆਂ ਅੱਖਾਂ ਫੁੱਟੀਆਂ ਨੇ, ਤੁਹਾਡੇ ਕੰਨ ਬੋਲੇ ਨੇ, ਜਾਂ ਤੁਹਾਡੀ ਜੀਭ ਨੂੰ ਇਹ ਲੈ ਲਈਏ ਕਿ ਤੁਹਾਡੀ ਜੀਭ ਨੂੰ ਲਗਾਮ ਨਹੀਂ ਲੱਗਿਆ। ਲੋਕ ਸ਼ਰਾਰਤਾਂ ਆਪ ਕਰਦੇ ਨੇ, ਤੇ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਕਿਸੇ ਦੀ ਭੰਨ ਤੋੜ ਕਰੋ ਕਿਸੇ ਬੁੱਤ ਦੀ? ਅਖੇ ਉਹਨੇ ਜੀ ਬਿਆਨ ਦੇ ਦਿੱਤਾ।
ਐਡੇ ਹਰਾਮਜ਼ਾਦੇ ਲੋਕ ਨੇ ਕਿ ਇਹਨਾਂ ਨੂੰ ਆਪਾਂ ਐਡੀ ਘਟੀਆ ਇਹ ਹਰਕਤ ਤੇ ਉਤਰ ਆਏ ਨੇ ਇਹ ਲੋਕ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਇੰਨਾ ਜ਼ਹਿਰ ਉਗਲ ਰਹੇ ਨੇ, ਇੰਨਾ ਜ਼ਹਿਰ ਉਗਲ ਰਹੇ ਨੇ ਕਿ ਸ਼ਾਇਦ ਇਹਨਾਂ ਸੱਪ ਦੇ ਵਿੱਚ ਜ਼ਹਿਰ ਨਹੀਂ ਹੋਣਾ ਜਿੰਨਾ ਇਹਨਾਂ ਲੋਕਾਂ ਦੇ ਵਿੱਚ ਨੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਸਪੀਚ ਦੇ ਵਿੱਚ ਕਿਹਾ ਕਰਦੇ ਸੀ ਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਿੰਘ ਜੀ ਨੇ ਆਪਣੇ ਪ੍ਰੇਮੀਆਂ ਨੂੰ, ਆਪਣੇ ਸਿੰਘਾਂ ਨੂੰ ਇਹ ਕਿਹਾ ਕਿ ਆਪਾਂ ਪਰਖ ਕਰਦੇ ਹਾਂ ਅੱਜ ਸਿੱਖਾਂ ਦੀ। ਤੇ ਉਹਨਾਂ ਨੇ ਕਹਿੰਦੇ ਪਹਿਲੇ ਦਿਨ ਚੌਲ ਮੰਗਾ ਲਏ ਤੇ ਹਿਰਨ ਖਾ ਕੇ, ਜਿਹੜੇ ਹਿਰਨ ਮੰਗਾ ਲਏ ਤੇ ਹਿਰਨ ਆਰਾਮ ਨਾਲ ਚਾਰ ਪੰਜ ਹਿਰਨ ਖਾ ਕੇ ਉੱਥੋਂ ਚੌਲ ਜਿਹੜੇ ਚਲੇ ਗਏ ਆਰਾਮ ਨਾਲ। ਸਾਰੇ ਹਿਰਨਾਂ ਨੇ ਇਕੱਠੇ ਹੋ ਕੇ ਚੌਲ ਖਾਧੇ। ਦੂਸਰੇ ਦਿਨ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਚੌਲ ਬਣਵਾਏ ਤੇ ਫਿਰ ਸਿੰਘਾਂ ਨੂੰ ਕਿਹਾ ਕਿ ਅੱਜ ਕੁੱਤੇ ਲਿਆਓ। ਸਿੰਘ ਕਹਿੰਦੇ ਜੀ ਇਹ ਕੀ ਵਰਤਾਰਾ ਹੈਗਾ? ਉਹ ਕਹਿੰਦੇ ਭਾਈ ਅਸੀਂ ਤੁਹਾਨੂੰ ਦੱਸਾਂਗੇ। ਤੇ ਚੌਲ ਲਿਆਂਦੇ ਤੇ ਕੁੱਤੇ ਵੀ ਲਿਆਂਦੇ। ਕੁੱਤੇ ਆਪਸ ਦੇ ਵਿੱਚ ਲੜ ਪਏ, ਕੋਈ ਉਹਦੇ ਬੁਰਕ ਵੱਢੇ, ਉਹ ਉਹਦੇ ਬੁਰਕ ਵੱਢੇ, ਉਹ ਉਹਦੇ ਬੁਰਕ ਵੱਢੇ। ਨਾਲੇ ਤਾਂ ਚੌਲ ਨਹੀਂ ਖਾਧੇ ਗਏ ਕਿਸੇ ਤੋਂ, ਨਾਲੇ ਚੌਲ ਸਾਰੇ ਖਿਲਾਰ ਦਿੱਤੇ ਤੇ ਨਾਲੇ ਇੱਕ ਦੂਜੇ ਦੇ ਬੁਰਕ ਵੱਢ ਵੱਢ ਕੇ ਜ਼ਖਮ ਕਰ ਦਿੱਤੇ ਤੇ ਫਿਰ ਆਪਸ ਦੇ ਵਿੱਚ ਲੜ ਲੜ ਕੇ ਕੁੱਤੇ ਮਰ ਚੁੱਕ ਮਰ ਗਏ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਭਾਈ ਜੇਕਰ ਆਉਣ ਵਾਲਾ ਸਮਾਂ ਜੇ ਤਾਂ ਚੱਲੋਗੇ ਹਿਰਨਾਂ ਵਾਂਗ, ਫੇਰ ਤਾਂ ਤੁਹਾਨੂੰ ਲਾ ਨਹੀਂ ਸਕਦਾ ਕੋਈ ਹੱਥ, ਜੇ ਤੁਸੀਂ ਰਹੋਗੇ ਇਕੱਠੇ। ਦੇਖੋ ਹਿਰਨਾਂ ਨੇ ਚੌਲ ਵੀ ਖਾਧੇ ਤੇ ਇਕੱਠੇ ਵੀ ਰਹੇ ਤੇ ਇਕੱਠੇ ਚਲੇ ਵੀ ਵਾਪਸ ਗਏ। ਜੇ ਤੁਸੀਂ ਕੁੱਤਿਆਂ ਵਾਂਗ ਲੜੀ ਗਏ, ਨਾ ਤੁਹਾਡੇ ਤੇ ਕੁਝ ਖਾਧਾ ਜਾਣਾ, ਨਾ ਤੁਹਾਡੇ ਤੇ ਕੁਝ ਬਣਨਾ, ਤੇ ਤੁਸੀਂ ਆਪਸ ਦੇ ਵਿੱਚ ਲੜ ਲੜ ਕੇ ਹੀ ਮਰ ਜਾਓਗੇ। ਉਹ ਹਾਲਾਤ ਅੱਜ ਬਿਲਕੁਲ ਉਹ ਢੁੱਕ ਰਹੇ ਨੇ, ਬਿਲਕੁਲ ਉਹ ਹੋ ਰਹੇ ਨੇ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸਪੀਚ ਆ, ਉਹਨਾਂ ਦੇ ਬਚਨ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਆ। ਬਿਲਕੁਲ ਅੱਜ ਸੇਮ ਉਸ ਤਰ੍ਹਾਂ ਹੋ ਰਿਹਾ ਹੈਗਾ ਤੇ ਸਿੱਖ ਅੱਜ ਸਿੱਖਾਂ ਦਾ ਵੈਰੀ ਹੋ ਰਿਹਾ ਹੈਗਾ। ਉਹ ਸਿੱਖ ਕਹਿੰਦਾ ਅੰਮ੍ਰਿਤਪਾਲ ਕਿਉਂ ਦਿਸਦਾ, ਉਹ ਸਿੱਖ ਕਹਿੰਦਾ ਅੰਮ੍ਰਿਤਪਾਲ ਕਿਉਂ ਦਿਸਦਾ। ਜਿਵੇਂ ਇਹਨਾਂ ਦਾ ਕੋਈ ਬੜਾ ਵੱਡਾ ਡਾਕਾ ਮਾਰ ਲਿਆ ਹੋਵੇ, ਚੋਰੀ ਕਰ ਲਿਆ ਹੋਵੇ, ਪਰ ਡਾਕਾ ਤਾਂ ਜ਼ਰੂਰ ਵੱਜਿਆ। ਕਾਹਤੇ ਵੱਜਿਆ? ਇਹਨਾਂ ਡਾਕਾ ਲੱਗਦਾ ਕਿ ਇਹਨਾਂ ਦੀ ਕੁਰਸੀ ਲੱਗਦਾ, ਬਾਦਲ ਨੂੰ ਲੱਗਦਾ ਕਿ ਸਾਡੀ ਕੁਰਸੀ ਜਾਂਦੀ ਹੈ, ਕਾਂਗਰਸ ਨੂੰ ਲੱਗਦਾ ਸਾਡੀ ਜਾਂਦੀ ਹੈ, ਤੇ ਭਗਵੰਤ ਮਾਨ ਨੂੰ ਲੱਗਦਾ ਮੇਰੀ ਜਾਂਦੀ ਆ, ਤੇ ਬੀਜੇ ਵਾਲੇ ਕਹਿੰਦੇ, ਬੀਜੇਪੀ ਵਾਲੇ ਕਹਿੰਦੇ ਸਾਡੀ ਜਾਂਦੀ ਆ। ਡਰ ਕਿਹਤੋਂ ਆ? ਇਕੱਲੇ ਕਹਿੰਦੇ ਅੰਮ੍ਰਿਤਪਾਲ ਸਿੰਘ ਤੋਂ। ਤੇ ਤਿੰਨ ਕਰੋੜ ਸਿੱਖ ਵੱਸਦੇ ਨੇ ਪੰਜਾਬ ਦੇ ਵਿੱਚ, ਕਹਿੰਦੇ ਉਹਨਾਂ ਤੋਂ ਸਾਨੂੰ ਡਰ ਨਹੀਂ, ਇਕੱਲੇ ਅੰਮ੍ਰਿਤਪਾਲ ਤੋਂ ਡਰ ਆ। ਕਿਉਂਕਿ ਕਹਿੰਦੇ ਸੰਤਾਂ ਵਰਗੀ ਦਿੱਖ ਆ ਅੰਮ੍ਰਿਤਪਾਲ ਦੀ, ਸੰਤਾਂ ਵਰਗੀ ਤੋਰ ਅੰਮ੍ਰਿਤਪਾਲ ਦੀ।
ਬੜਾ ਮੈਂ ਇਹਨਾਂ ਲੋਕਾਂ ਤੇ ਹਾਸਾ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ। ਇਹ ਲੋਕਾਂ ਕੀ ਕਰਨ, ਇਹ ਲੋਕ ਵਿਚਾਰੇ ਰੱਬ ਦੇ ਮਾਰੇ, ਇਹ ਰੱਬ ਦੇ ਮਾਰੇ ਆ ਭਰਾਵੋ। ਜਿਹੜੇ ਲੋਕ ਨੇ ਜਿਹੜੇ ਐਵੇਂ ਇੱਕ ਦੂਜੇ ਦੇ ਲੱਤਾਂ ਖਿੱਚਣ ਤੇ ਤੁਰੇ ਨੇ, ਇੱਕ ਦੂਜੇ ਨੂੰ ਮੰਦਾ ਬੋਲ ਰਹੇ ਨੇ, ਇੱਕ ਦੂਜੇ ਤੇ ਹਮਲੇ ਕਰ ਰਹੇ ਨੇ, ਸਭ ਦੀ ਵਾਰ ਕਰ ਰਹੇ ਨੇ। ਦੇਖੋ ਭਰਾ, ਹਰ ਇੱਕ ਨੂੰ ਅਧਿਕਾਰ ਆ ਵੋਟਾਂ ਵਿੱਚ ਖੜੇ ਹੋਣ ਦਾ, ਵੋਟ ਪਾਉਣ ਦਾ ਤੇ ਚੋਣ ਲੜਨ ਦਾ। ਤੁਸੀਂ ਲੜ ਪਓ, ਤੁਹਾਨੂੰ ਵੋਟਾਂ ਪੈ ਜਾਣਗੀਆਂ, ਤੁਸੀਂ ਐਮਪੀ ਬਣ ਜਾਓ, ਐਮਐਲਏ ਬਣ ਜਾਓ, ਮੁੱਖ ਮੰਤਰੀ ਬਣ ਜਾਓ, ਪਰ ਈਰਖਾ ਰੱਖ ਕੇ ਰੱਖ ਕੇ ਕਿਸੇ ਸਿੱਖ ਖਿਲਾਫ ਇਸ ਤਰ੍ਹਾਂ ਜ਼ਹਿਰ ਉਗਲਣਾ ਬਹੁਤ ਹੀ ਮੰਦਭਾਗਾ ਤੇ ਵੱਡਾ ਪਾਪ ਆ। ਮੈਂ ਸਿੱਖ ਕੌਮ ਨੂੰ ਅੱਜ ਵੀ ਬੇਨਤੀ ਕਰਦਾ, ਦੇਖੋ ਜੇਕਰ ਤੁਸੀਂ ਇਕੱਠੇ ਨਾ ਹੋਏ ਹਿਰਨਾਂ ਵਾਂਗ ਤੇ ਫਿਰ ਤੁਹਾਡਾ ਉਹ ਹਾਲ ਹੋਣਾਗਾ ਜੋ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆਗਾ। ਆਉਣ ਵਾਲਾ ਵਕਤ ਬਹੁਤ ਭਿਆਨਕ ਆ। ਤੁਹਾਡੇ ਪਹਿਲਾਂ ਵਾਲੇ ਸਿੱਖ ਕੈਦੀ ਜਿਹੜੇ ਕਿ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਆ, ਉਹ ਨਜ਼ਰਬੰਦ ਜੇਲ੍ਹਾਂ ਦੇ ਵਿੱਚ ਪਏ ਆ, ਪਰ ਇੱਥੇ ਪੰਜਾਹ ਸੱਠ ਦੇ ਕਰੀਬ ਜਿਹੜੇ ਹੋਰ ਬੰਦੀ ਸਿੰਘ ਭਗਵੰਤ ਮਾਨ ਦੀ ਸਰਕਾਰ ਨੇ ਬਣਾ ਦਿੱਤੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਹੜਾ ਇਹ ਫੋਕਸ ਜ਼ਰੂਰ ਰੱਖਿਓ। ਸਿੱਖ ਕੌਮ ਜ਼ਰੂਰ ਇਹ ਜਾਗਦੀ ਰਹੇ, ਕਿਉਂਕਿ ਜੇਕਰ ਸਿੱਖ ਕੌਮ ਅਵੇਸਲੀ ਹੋ ਗਈ, ਸਿੱਖ ਕੌਮ ਸੌਂ ਗਈ, ਤਾਂ ਫਿਰ ਤੁਹਾਡੇ ਉੱਤੇ ਡਾਕਾ ਪਊਗਾ, ਫਿਰ ਤੁਸੀਂ ਪਛਤਾਓਗੇ। ਫਿਰ ਪਹਿਲਾਂ ਤੁਸੀਂ ਕਿੰਨੇ ਆਪਣੇ ਪੁੱਤ, ਆਪਣੇ ਭਰਾ ਸ਼ਹੀਦ ਕਰਾ ਚੁੱਕੇ ਹੋ। ਤੁਸੀਂ ਉਦੋਂ ਜਾਗਦੇ ਹੋ ਜਦੋਂ ਸ਼ਹੀਦ ਬੰਦਾ ਹੋ ਜੇ, ਸ਼ਹੀਦ ਇਹ ਸਰਕਾਰਾਂ ਏਜੰਸੀਆਂ ਕਰ ਦੇਣ, ਫਿਰ ਜਾਗੋ ਚਾਹੇ ਨਾ ਜਾਗੋ। ਜਦੋਂ ਅਸੀਂ ਕੌਮ ਦੇ ਹੀਰੇ ਗਮਾ ਲੈਂਦੇ ਆ, ਫਿਰ ਤੁਸੀਂ ਹੀਰਿਆਂ ਨੂੰ ਉਹਨਾਂ ਦੇ ਰਾਖਾਂ ਵਿੱਚ ਲੱਭਦੇ ਫਿਰਦੇ ਰਹਿੰਦੇ ਹੋ, ਪਰ ਉਹ ਮੁੜ ਕੇ ਨਹੀਂ ਲੱਭਦੇ। ਉਹਨਾਂ ਦੇ ਬੋਲ ਨੇ ਜਿਹੜੇ ਹਮੇਸ਼ਾ ਰੜਕਦੇ ਰਹਿੰਦੇ ਆ। ਜਿਸ ਤਰ੍ਹਾਂ ਭਾਈ ਦੀਪ ਸਿੱਧੂ ਆਇਆ ਤੇ ਇਸ ਗੰਦੀਆਂ ਸਰਕਾਰਾਂ ਨੇ ਸਿਸਟਮ ਨੇ ਉਹਨੂੰ ਖਾ ਲਿਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ ਇੱਕ ਵਾਰ, ਜੋ ਵੀ ਤੁਹਾਨੂੰ ਲੱਗਦਾ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।